ਪੰਜਾਬ ਦੇ ਸਾਬਕਾ ਮੁੱਖ ਮੰਤਰੀ CAPTAIN AMRINDER SINGH ਨੇ ਜੋ ਆਮ ਆਦਮੀ ਪਾਰਟੀ ਦੇ ਦੋ ਸਾਂਸਦਾਂ ਤੇ ਇਲਜ਼ਾਮ ਲਗਾਏ ਨੇ। ਕੁਝ ਦੇਰ ਪਹਿਲਾਂ ਅਸੀਂ ਫੋਨ ਲਾਈਨ ਤੇ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਪ੍ਰੋਫੈਸਰ ਸਾਧੂ ਸਿੰਘ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਸੰਵਿਧਾਨ ਦੇ ਖਿਲਾਫ ਹੈ ਜੋ ਕਿ CAPTAIN AMRINDER SINGH ਕਹਿ ਰਹੇ ਨੇ ਤੇ ਝੂਠਾ ਕਰਾਰ ਦਿੱਤਾ ਉਹਨਾਂ ਨੇ CAPTAIN AMRINDER SINGH ਦੇ ਸਾਰੇ ਇਲਜ਼ਾਮਾਂ ਨੂੰ। ਤੁਹਾਨੂੰ ਦੱਸ ਦਈਏ ਕੈਪਟਨ ਅਮਰਿੰਦਰ ਨੇ ਇਹ ਇਲਜ਼ਾਮ ਲਗਾਏ ਨੇ ਆਮ ਆਦਮੀ ਪਾਰਟੀ ਦੇ ਦੋ ਸਾਂਸਦਾਂ ਤੇ ਕਿ ਇਹ ਦੋਵੇਂ ਸਾਂਸਦ ਨਕਸਲੀ ਨੇ ਤੇ ਪੰਜਾਬ ਦੇ ਬੇਰੋਜ਼ਗਾਰ ਨੌਜਵਾਨਾਂ ਨੂੰ ਵਰਗਲਾ ਰਹੇ ਨੇ ਜੋ ਕਿ ਸੂਬੇ ਦੇ ਲਈ ਘਾਤਕ ਸਿੱਧ ਹੋ ਸਕਦਾ ਹੈ। Patiala ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ। ਡਾਕਟਰ ਧਰਮਵੀਰ ਗਾਂਧੀ ਜੀ, ਤੁਹਾਡਾ ਸਵਾਗਤ ਹੈ। ਸਵਾਲ ਪੁੱਛਣਾ ਚਾਹਾਂਗੀ, CAPTAIN AMRINDER SINGH ਦੇ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨਾ ਕੁ ਦਮ ਹੈ?
ਦੇਖੋ, CAPTAIN ਅਮਰਿੰਦਰ ਸਿੰਘ ਬੇਤੁਕੇ ਬਿਆਨ ਦਾਗਣ ਵਾਸਤੇ ਬਹੁਤ ਮਸ਼ਹੂਰ ਨੇ। ਉਹਨਾਂ ਕਦੀ ਮੁੱਦਿਆਂ ਦੀ ਗੱਲ ਨਹੀਂ ਕੀਤੀ। ਜੋ ਪੰਜਾਬ ਦੇ ਮੁੱਦੇ ਨੇ, ਉਹ ਚਾਹੇ ਉਹ ਪੰਜਾਬ ਦੇ ਬੇਰੁਜ਼ਗਾਰੀ ਦਾ ਮੁੱਦਾ ਹੋਵੇ, ਪੰਜਾਬ 'ਚ ਮਾਫੀਆ ਰਾਜ ਦਾ ਮੁੱਦਾ ਹੋਵੇ, ਪੰਜਾਬ 'ਚ ਨਸ਼ਿਆਂ ਦਾ ਮੁੱਦਾ ਹੋਵੇ, ਪੰਜਾਬ 'ਚ ਮਹਿੰਗਾਈ ਦਾ ਮੁੱਦਾ ਹੋਵੇ ਜਾਂ ਪੰਜਾਬ ਦੇ ਹੋਰ ਭਖਵੇਂ ਮੁੱਦੇ ਹੋਣ, ਉਹਨਾਂ ਨੇ ਕਦੀ ਇਸ ਬਾਰੇ ਗੱਲ ਨਹੀਂ ਕਰਨੀ। ਅੜਤਾਲੀ ਮੈਂਬਰ ਸੀ ਵਿਰੋਧੀ ਵਿਰੋਧੀ ਧਿਰ ਦੇ ਕਾਂਗਰਸ ਦੇ, ਇਹਨਾਂ ਨੇ ਕਦੀ ਜਦੋਜਹਿਦ ਨਹੀਂ ਕੀਤੀ ਪੰਜਾਬ ਦੀਆਂ ਮੰਗਾਂ ਵਾਸਤੇ, ਕਦੀ ਪੰਜਾਬ ਦੀਆਂ ਮੰਗਾਂ ਉਭਾਰੀਆਂ ਨਹੀਂ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ ਹੈਗੀ ਹੈ ਤੇ ਇਹ ਹਮੇਸ਼ਾ ਹੀ ਬਗੈਰ ਮੁੱਦਿਆਂ ਤੋਂ ਰਾਜਨੀਤੀ ਕਰਦੇ ਆ ਰਹੇ ਨੇ। ਹੁਣ ਪਟਿਆਲੇ ਵਿੱਚ ਮਹਾਰਾਣੀ ਪਰਨੀਤ ਕੌਰ ਹੋਰਾਂ ਦੀ ਜੋ ਹਾਰ ਹੋਈ ਹੈਗੀ, ਉਸ ਤੋਂ ਬੁਖਲਾ ਗਏ ਨੇ, ਉਸ ਤੋਂ ਬੁਖਲਾ ਗਏ ਨੇ ਤੇ ਉਸ ਤੋਂ ਬੁਖਲਾ ਕੇ ਇਹ ਜੀ ਜਿਹੜੀ ਨਿੱਜੀ ਬਿਆਨਬਾਜ਼ੀ, ਦੂਸ਼ਣਬਾਜ਼ੀ ਹੈਗੀ, ਇਹ ਤੇ ਉਤਰ ਗਏ ਨੇ। ਇੱਕ ਮੈਚੁਰ ਸਿਆਸਤਦਾਨ ਨੇ, ਬੜੇ ਲੰਮੇ ਚਿਰ ਸਿਆਸਤ ਵਿੱਚ ਨੇ, ਇਹਨਾਂ ਨੂੰ ਲੋਕਾਂ ਦਾ ਫਤਵਾ ਸਵੀਕਾਰ ਕਰਨਾ ਚਾਹੀਦਾ ਹੈਗਾ। ਰਾਜਾ ਰਾਜਾਸ਼ਾਹੀ ਬਹੁਤ ਚਿਰ ਤੋਂ ਖਤਮ ਹੋ ਚੁੱਕੀ ਹੈ, ਪਰ ਅਜੇ ਵੀ ਇਹਨਾਂ ਦੇ ਜੋ ਜ਼ਿਹਨ ਵਿੱਚ ਉਹੀ ਪੁਰਾਣਾ ਜਿਹੜਾ ਇੱਕ ਰਾਜਾਸ਼ਾਹੀ ਦਾ ਜੋ ਇੱਕ ਗੱਲ ਹੈਗੀ, ਉਹ ਦਿਮਾਗ ਵਿੱਚ ਹੈਗੀ ਹੈ। ਇਹਨਾਂ ਨੂੰ ਸਮਝਣਾ ਚਾਹੀਦਾ ਕਿ ਲੋਕਾਂ ਦਾ ਰਾਜ ਹੈਗਾ ਹੈ, ਲੋਕ ਜਿਹਦੇ ਹੱਥ 'ਚ ਫਤਵਾ ਦਿੰਦੇ ਨੇ, ਇਹਨਾਂ ਨੂੰ ਬੜੇ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈਗਾ ਹੈ। ਤੇ ਇੱਕ ਸੁਥਰੀ ਰਾਜਨੀਤੀ, ਜਿਹਨੂੰ ਆਪਾਂ ਕਹਿੰਦੇ ਇੱਕ ਇੱਕ ਹੈਲਦੀ ਪੋਲੀਟੀਕਲ ਡਿਸਕੋਰਸ, ਉਹਦੇ 'ਚ ਪੈਣਾ ਚਾਹੀਦਾ ਹੈਗਾ, ਨਾ ਕਿ ਖਾਮਖਾ ਦੂਸ਼ਣਬਾਜ਼ੀ ਲਾ ਕੇ, ਨਿੱਜੀ ਦੂਸ਼ਣਬਾਜ਼ੀ ਕਰਕੇ ਇਹ ਜਿਹੜਾ ਆਪਣਾ ਟਾਈਮ ਪਾਸ ਕਰਦੇ ਨੇ। ਸਿਰਫ ਆਪਣੀ ਫਰਸਟ੍ਰੇਸ਼ਨ ਹੈਗੀ ਹੈ, ਜੋ ਇੱਕ ਇਹਨਾਂ ਦੇ ਇੱਕ ਜਿਹੜੇ ਹੌਸਲਾ ਇਹਨਾਂ ਦਾ ਪਸਤ ਹੋਇਆ ਹੈਗਾ, ਉਹਦਾ ਇੱਕ ਮੁਜ਼ਾਹਰਾ ਕਰ ਰਹੇ ਨੇ। ਮੈਂ ਇਹਨੂੰ ਬਹੁਤੀ ਮਹੱਤਤਾ ਨਹੀਂ ਦਿੰਦਾ ਹੈਗਾ। ਮੈਂ ਇਹਨਾਂ ਦੀ ਕੋਈ ਨਿੱਜੀ ਜ਼ਿੰਦਗੀ 'ਚ ਮੈਂ ਕੋਈ ਬੋਲਣਾ ਨਹੀਂ ਚਾਹੁੰਦਾ ਹੈਗਾ। ਇਹਨਾਂ ਦਾ ਪਰਿਵਾਰ ਦਾ ਆਜ਼ਾਦੀ ਸੰਗਰਾਮ ਕੀ ਰੋਲ ਕੀ ਰੋਲ ਰਿਹਾ ਖਾਨਦਾਨ ਦਾ, ਮੈਂ ਉਹ 'ਤੇ ਗੱਲ ਨਹੀਂ ਕਰਨਾ ਚਾਹੁੰਦਾ।
ਜੀ
ਮੈਂ ਕੋਈ ਇਹਨਾਂ ਦੇ ਜੋ ਪਿਛਲੇ ਸਾਲੇ ਸਾਰੇ ਸਾਲਾਂ 'ਚ ਇਹਨੇ ਸਿਆਸਤ ਰਹੀ ਹੈ, ਉਹਦੇ ਤੇ ਗੱਲ ਨਹੀਂ ਕਰਨਾ ਚਾਹੁੰਦਾ।
ਜੀ ਜੀ
ਮੈਂ ਕੋਈ ਨਿੱਜੀ ਤੌਰ ਤੇ ਨਾ ਉਲਝਣਾ ਨਹੀਂ ਚਾਹੁੰਦਾ ਹੈਗਾ, ਪਰ ਜੋ ਜਿਸ ਤਰ੍ਹਾਂ ਦੀ ਇਹ ਓਛੀ ਬਿਆਨਬਾਜ਼ੀ ਕਰ ਰਹੇ ਨੇ, ਜਾਂ ਮੈਂ ਹਮੇਸ਼ਾ ਲੋਕਾਂ ਦਾ ਲੋਕਾਂ ਵਾਸਤੇ ਕੰਮ ਕੀਤਾ ਹੈਗਾ।
ਜੀ
ਜਿੱਥੇ ਵੀ ਲੋਕਾਂ ਦੇ ਪੱਖ ਦੀ ਕੋਈ ਹੱਕ ਦੀ ਗੱਲ ਹੋਈ ਹੈ, ਲੜਾਈ ਹੋਈ ਹੈ, ਉਹਦਾ ਸਾਥ ਦਿੱਤਾ ਹੈਗਾ ਹੈ ਔਰ ਉਹ ਮੈਂ ਸਾਥ ਅੱਜ ਦਿੰਦਾ ਰਿਹਾ ਤੇ ਅੱਗੇ ਵਾਸਤੇ ਸਾਥ ਦੇਵਾਂਗਾ, ਲੋਕਾਂ ਦੇ ਨਾਲ ਖੜਾਂਗਾ।
ਜੀ
I was man of the masses, I was man of struggle and I am proud of my past. I am and I will keep on doing this job in future also.
ਜੀ ਜੀ doctor Dharamvir ਜੀ, ਡਾਕਟਰ ਧਰਮਵੀਰ ਗਾਂਧੀ ਜੀ, ਉੱਨੀ ਸੌ ਪਚੱਤਰ ਦੇ ਵਿੱਚ ਤੁਸੀਂ ਜੇਲ੍ਹ ਗਏ ਸਨ ਤੇ ਕਾਂਗਰਸ ਦੇ ਨਾਲ ਵੀ ਤੁਹਾਡੇ ਚੰਗੇ ਸੰਬੰਧ ਦੱਸੇ ਜਾ ਰਹੇ ਸਨ, ਤੇ ਕੀ ਉਸ ਗੱਲ ਨੂੰ ਜੋੜ ਕੇ CAPTAIN AMRINDER SINGH ਨੇ ਬਿਆਨ ਦਿੱਤਾ ਹੈ?
I will keep on doing.
ਨਹੀਂ, ਕਾਂਗਰਸ ਨੇ ਉਸਨੇ ਐਮਰਜੈਂਸੀ ਲਾਈ ਸੀ, ਮੇਰੇ ਕਾਂਗਰਸ ਸੰਬੰਧ ਕੀ ਹੋ ਸਕਦੇ ਹੈਗੇ? ਕਾਂਗਰਸ ਦੀ ਜੋ ਸਾਰੇ ਮੁਲਕ ਵਿੱਚ ਇੱਕ ਬਹੁਤ ਵੱਡਾ ਜਮਹੂਰੀ ਅਧਿਕਾਰਾਂ 'ਤੇ ਹਮਲਾ ਹੋਇਆ ਸੀਗਾ, ਸਾਰੇ ਮੁਲਕ ਨੂੰ ਜੇਲ੍ਹ 'ਚ ਤਬਦੀਲ ਕਰ ਦਿੱਤਾ ਗਿਆ ਸੀਗਾ, ਸਾਰੇ ਮੁਲਕ ਦੇ ਜਿਹੜੇ ਜਮਹੂਰੀ ਹੱਕ ਸੀਗੇ ਗਲਾ ਘੁੱਟ ਦਿੱਤਾ ਗਿਆ, ਪ੍ਰੈਸ ਦਾ ਗਲਾ ਘੁੱਟ ਦਿੱਤਾ ਗਿਆ ਸੀਗਾ। ਉਸ ਦਾ ਵਿਰੋਧ ਕਰਦੇ ਹੋਏ ਵਿਦਿਆਰਥੀ ਨੇਤਾ ਹੋਣ ਦੇ ਨਾਤੇ ਮੈਡੀਕਲ ਕਾਲਜ ਅੰਮ੍ਰਿਤਸਰ 'ਚ ਮੈਂ ਵਿਰੋਧ ਕੀਤਾ, ਉਹਦਾ ਇਹਦੇ ਖਿਲਾਫ ਮੁਜ਼ਾਹਰੇ ਕੀਤੇ, ਜਿਸ ਕਰਕੇ ਮੈਨੂੰ ਜੇਲ੍ਹ ਜਾਣਾ ਪਿਆ। ਮੇਰੇ ਤਾਂ ਕਾਂਗਰਸ ਨਾਲ ਕਦੀ ਸੰਬੰਧ ਕਦੀ ਰਹੇ ਹੀ ਨਹੀਂ। ਮੈਂ ਤਾਂ ਹਮੇਸ਼ਾ ਹੀ ਕਾਂਗਰਸ ਦਾ ਵਿਰੋਧੀ ਰਿਹਾ, ਜੋ ਇਹਦੀਆਂ ਨੀਤੀਆਂ ਉਹਦਾ ਵਿਰੋਧੀ ਰਿਹਾ, ਤੇ ਮੇਰਾ ਕਾਂਗਰਸ ਨਾਲ ਕੋਈ ਦੂਰ ਦਾ ਵੀ ਨੇੜੇ ਦਾ ਰਿਸ਼ਤਾ ਰਿਸ਼ਤਾ ਨਹੀਂ ਹੈਗਾ ਮਹਾਰਾਜਾ ਪਟਿਆਲਾ ਪਰਿਵਾਰ ਨਾਲ ਜਾਂ ਕਾਂਗਰਸ ਦੇ ਜਿਹੜੀ ਜੋ ਸਿਆਸਤ ਹੈਗੀ ਹੈ। ਮੈਂ ਹਮੇਸ਼ਾ ਕਾਂਗਰਸ ਸਿਆਸਤ ਦਾ ਵਿਰੋਧੀ ਰਿਹਾ, ਹਮੇਸ਼ਾ ਬੀਜੇਪੀ ਦੀ ਸਿਆਸਤ ਦਾ ਵਿਰੋਧੀ ਰਿਹਾ। ਮੈਂ ਲੋਕ ਪੱਖੀ ਸਿਆਸਤ ਦਾ ਪੱਖ ਪੱਖਧਰ ਰਿਹਾ, ਜਿਹੜੇ ਲੋਕਾਂ ਦੇ ਸੰਘਰਸ਼ ਹੈ ਦੁਨੀਆ ਚੱਲੇ ਨੇ ਆਪਣੇ ਹੱਕਾਂ ਵਾਸਤੇ, ਆਪਣੀ ਆਜ਼ਾਦੀ ਵਾਸਤੇ, ਚਾਹੇ ਹਿੰਦੁਸਤਾਨ ਚੱਲੇ ਚਾਹੇ ਪੰਜਾਬ ਚੱਲੇ ਨੇ।
ਜੀ
ਮੈਂ ਹਮੇਸ਼ਾ ਮੇਰੀ ਹਮਦਰਦੀ, ਮੇਰੀ ਜਿਹੜੀ ਜਿਹੜੀ ਮੇਰੀ ਲਗਾਓ ਹੈਗਾ ਹੈ, ਮੇਰੀ ਲਗਨ ਹੈਗੀ ਇਹਨਾਂ ਸੰਘਰਸ਼ਾਂ ਨਾਲ ਰਹੀ ਹੈ, ਤੇ ਮੈਂ ਪਹਿਲਾਂ ਵੀ ਕਰਦਾ ਰਿਹਾ, ਹੁਣ ਵੀ ਹੁਣ ਵੀ ਕਰਾਂਗਾ।
ਜੀ ਜੀ
ਮੈਂ ਲੋਕਾਂ ਦੇ ਨਾਲ ਖੜਾਂਗਾ ਜਿੱਥੇ ਵੀ ਲੋਕ ਆਪਣੇ ਹੱਕਾਂ ਵਾਸਤੇ, ਬਿਹਤਰ ਜ਼ਿੰਦਗੀ ਵਾਸਤੇ ਉਹ ਲੜਦੇ ਨੇ।
ਧਰਮਵੀਰ ਜੀ ਜੀ ਧਰਮਵੀਰ ਜੀ, ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰਕਾਰ CAPTAIN AMRINDER SINGH ਨੂੰ ਇਹਨਾਂ ਬਿਆਨਾਂ ਦਾ ਸਿਆਸੀ ਲਾਹਾ ਕੀ ਹੋ ਸਕਦਾ ਹੈ?
ਹਾਂਜੀ, ਸਿਆਸੀ ਲਾਹਾ ਕੋਈ ਨਹੀਂ ਹੋਣ ਲੱਗਿਆ। ਲੋਕ, ਮੇਰੀ ਜ਼ਿੰਦਗੀ ਖੁੱਲੀ ਕਿਤਾਬ ਹੈਗੀ, ਚਾਲੀ ਸਾਲ ਤੋਂ ਮੈਂ ਲੋਕਾਂ ਦੇ ਵਿਚਕਾਰ ਵਿਚਰ ਰਿਹਾ ਹੈਗਾ, ਚਾਲੀ ਸਾਲ ਤੋਂ ਮੈਂ ਡਾਕਟਰੀ ਕਰ ਰਿਹਾ ਹੈਗਾ। ਲੋਕੀ ਮੇਰੀਆਂ ਸਾਰੀਆਂ ਸਿਆਸੀ ਤਾਂ ਜਿਹੜੇ ਜਾਂ ਜੋ ਜੇ ਸਮਾਜਿਕ ਗਤੀਵਿਧੀਆਂ ਉਦੋਂ ਭਲੀ ਭਾਂਤ ਸਾਰਾ ਪੰਜਾਬ ਜਾਣਦਾ ਹੈਗਾ ਹੈ, ਤੇ ਉਹਨਾਂ ਲੋਕਾਂ ਨੂੰ ਪਤਾ ਕਿ ਲੋਕਾਂ ਦੀ ਸੇਵਾ ਵਿੱਚ ਮੈਂ ਕਿਵੇਂ ਜੁਟਿਆ ਰਹਾ ਜੁਟਿਆ ਰਿਹਾ ਹਾਂ, ਕੀ ਮੇਰੀਆਂ ਕਾਰਵਾਈਆਂ ਰਹੀਆਂ ਨੇ, ਕੀ ਮੇਰੀਆਂ ਗਤੀਵਿਧੀਆਂ ਰਹੀਆਂ ਨੇ। ਸੋ ਇਹਨਾਂ ਬਿਆਨਾਂ ਦਾ ਕੋਈ ਲੋਕਾਂ ਦੇ ਅਸਰ ਨਹੀਂ ਹੋਣ ਲੱਗਾ। ਇਹ ਆਪਣੀ ਹਤਾਸ਼ਾ, ਆਪਣੀ ਨਿਰਾਸ਼ਾ, ਆਪਣੀ ਜਿਹੜੀ ਇੱਕ ਬੌਖਲਾਹਟ ਹੈ ਉਹਦਾ ਮੁਜ਼ਾਹਰਾ ਕਰ ਰਹੇ ਨੇ। ਉਹ ਇਹਨਾਂ ਨੂੰ ਮੁਬਾਰਕ ਹੈਗੀ ਹੈ, ਪਰ ਇਹ ਚੋਂ ਇਹਨਾਂ ਨੂੰ ਕੋਈ ਸਿਆਸੀ ਲਾਹਾ ਨਹੀਂ ਹੋਣ ਵਾਲਾ। ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਰ ਜਾ ਰਹੀਆਂ ਨੇ ਪਟਿਆਲੇ ਵਿੱਚ, ਉਹਨੂੰ ਉਹਨੂੰ ਉਹਦੇ ਮੱਦੇਨਜ਼ਰ ਰੱਖ ਕੇ ਇਹ ਆਪਣੀ ਇੱਕ ਸਾਜ਼ਿਸ਼ ਚੱਲ ਰਹੇ ਨੇ ਜਿਹੜੀ ਕਾਮਯਾਬ ਨਹੀਂ ਹੋਣ ਲੱਗੀ।